ਜੀ, ਅੱਜ ਆਪਾਂ ਫਿਸ਼ ਫਰਾਈ ਖਾਣ ਆਇਆ, ਬਹੁਤ ਘੈਂਟ ਬਣਾਉਂਦਾ ਬਾਈ ਇਹ। ਪਟਿਆਲਾ ਫਿਸ਼ ਫਰਾਈ ਦੇ ਨਾਂ ਤੋਂ ਸ਼ੌਪ ਹੈ ਇਹਨਾਂ ਦੀ। ਆਓ ਤੁਹਾਨੂੰ ਫਿਰ ਰੇਹੜੀ ਦਿਖਾਈਏ। ਲਓ ਜੀ, ਫਿਸ਼ ਫਰਾਈ ਹੋ ਰਹੀ ਹੈ ਤਿਆਰ ਤੇ ਆ ਦੇਖੋ ਚਿਕਨ ਲੱਗਿਆ ਹੋਇਆ, ਲੈਗ ਪੀਸ ਚਿਕਨ। ਆਪਾਂ ਖੜੇ ਹਾਂ ਲਾਹੌਰੀ ਗੇਟ ਪਟਿਆਲੇ ਦੇ ਵਿੱਚ। ਬਾਈ ਜੀ ਬਹੁਤ ਵਧੀਆ ਬਣਾਉਂਦੇ ਨੇ ਫਿਸ਼ ਫਰਾਈ। ਬਾੜੀ Patiala fish shop, chicken soup, fish fry.
ਸੰਘਾੜਾ ਹੀ ਕਰ ਲਓ ਜੀ ਰੋਸਟ।
ਕਰੰਚੀ ਵੀ ਕਰ ਦਿੰਦਾ ਵੀਰੇ? ਠੀਕ ਆ, ਉਹੀ ਰੇਟ। ਪਾਈਆ ਉਹ ਕਰਾ ਲੈਂਦੇ ਆ।
ਯਾਰ, ਇੱਕੋ ਹੀ ਟੇਸਟ ਰਹਿਣ ਦੇ ਸਾਨੂੰ।
ਮੈਨੂੰ ਇਹ ਵਧੀਆ ਲੱਗਦੀ ਆ।
ਕਰਾ ਲਿਆ ਜੋ ਕਰਾਉਣਾ।
ਪਾਈਆ ਉਹ ਕਰਦੀ ਵੀਰੇ, ਕਰੰਚੀ ਪਾਈਆ ਉਹ। ਲੋ ਜੀ, ਚਿਕਨ ਲੱਗ ਰਿਹਾ ਹੈ, ਸਲਾਈ ਚਿਕਨ। Crunchy chicken. ਇਹ ਕੀ ਹੈ ਵੀਰੇ? ਮੱਛੀ ਹੈ? ਅੱਛਾ, ਇਹ ਕਿਹੜੀ ਹੈ? ਇਹ ਕੀ ਰੇਟ ਹੈ? 150।
ਹੈਲੋ, ਉਹ ਪੈਸੇ ਪਾਏ ਨਹੀਂ, ਭਾਂਡੇ ਫੇਰ ਲੈ ਕੇ ਜਾਊਗਾ, ਪੈਸੇ
11 ਵਜੇ ਦੀ, 12 ਵਜੇ ਦੀ। ਅਸੀਂ 6:30 ਦਾ ਛੱਡ ਗਏ ਸੀ ਦੇਖਣੀ, ਸੀਏ ਸਟਾਫ ਕੋਲ ਬੈਠੇ ਸੀ। ਮੈਂ ਕਿਹਾ ਚਲੋ ਗੁਰੂ, ਸਾਨੂੰ ਐ ਸੀ, ਮੈਂ ਕਿਹਾ ਯਾਰ ਡੌਗ ਕੱਲਾ ਉਧਰ ਘਰ, ਨਾਲੇ ਉਧਰ ਕੋਈ ਹੈ ਨਹੀਂ, ਲਾਈਟਾਂ ਲੂਟਾਂ ਨਹੀਂ ਬਾਲੀਆਂ। ਅਸੀਂ 10 ਵਜੇ ਚਲੇ ਗਏ, ਮੈਂ ਕਿਹਾ ਤਾਂ 10 ਵਜੇ ਤੱਕ ਚੱਲੂ, 7 ਵਜੇ ਮੁੜ ਗਏ।
ਆਪਣਾ ਟਾਈਮ ਲੱਗੂਗਾ ਭਾਜੀ? ਅੱਛਾ। ਇਹ ਮੈਨੂੰ ਲੱਗਦਾ ਇਹੀ ਹੈ ਨਾ, ਸੰਘਾੜਾ ਹੀ ਆ। ਆਹ ਲਾਈ ਵੀ ਹੈ ਨਾ, ਇਹ ਕਿੱਥੇ ਦੀ? ਫਰਾਈ ਆ ਆਪਣੀ। ਹਾਂ ਜੀ ਹਾਂ, ਪਾਈਆ ਉਹ ਕਰੰਚੀ ਜਿਹੀ ਕਰ ਦਿਓ ਨਾ, ਪਾਈਆ ਸਿੰਪਲ। ਚਿਕਨ ਕਿਆ ਰੇਟ ਹੈ ਬੋਨਲੈਸ?
100 ਰੁਪਏ ਪਾਈਆ।
ਚਿਕਨ 100 ਰੁਪਏ। ਇੱਕ ਚਿਕਨ ਕਰਾ ਲਾ।
ਬਸ ਮੱਛੀ ਖਾ ਯਾਰ, ਫਿਰ ਦੇਖਣਾ। ਜਾਂ ਤਾਂ ਮੱਛੀ ਉਹ ਖਾ ਜਾਂ
ਥੋੜੀ ਮਹਿੰਗੀ ਆਈਟਮ ਹੁੰਦੀ ਹੈ ਨਾ, ਪੰਜ ਅੱਡਾ ਕੀ 60-70 ਰੁਪਏ ਦਾ ਹੁੰਦਾ। ਇਹ 10-20 ਰੁਪਏ ਦਾ ਸਮਾਨ ਰੱਖਦੇ ਜ਼ਿਆਦਾ।
70 ਰੁਪਏ ਵਾਲਾ ਰੁਮਾਲ ਲੈਣਾ ਨਹੀਂ ਵਿਕਣਾ ਨਹੀਂ ਇੱਥੇ।
ਲਾਹੌਰੀ ਗੇਟ ਪਟਿਆਲਾ ਦੇ ਵਿੱਚ ਆਪਾਂ ਖੜੇ ਆ।
ਹੁਣ ਜੋ 12 ਵਜੇ
ਬਾਈ ਨੇ ਮੰਦਿਰ ਦੇ ਸਾਹਮਣੇ ਲੱਗੀ ਹੋਈ ਹੈ ਰੇਹੜੀ, ਮੰਦਿਰ ਤੋਂ ਪਰਲੇ ਪਾਸੇ ਆ ਥੋੜੀ ਜੀ ਸਾਈਡ ਤੇ ਹੀ। ਆ ਦੇਖੋ, ਆ ਆਰੀਆ ਸਮਾਜ ਨੂੰ ਜਾ ਰਿਹਾ ਰਸਤਾ।
ਲੰਬੀ ਹੋ ਗਈ ਬਹੁਤ ਜ਼ਿਆਦਾ। ਇਹਦਾ ਯਾਦ ਨਾ ਮਾੜਾ ਜਿਹਾ ਇਹਦਾ ਉਹ ਵਧਾਉਣਾ ਏਰੀਆ, ਇਹਦਾ ਛੋਟਾ ਕਰਨਾ ਏਰੀਆ ਸੱਚ।
ਛੋਟਾ
ਛੋਟਾ ਕਰਾਂਗੇ, ਪਰ ਜਦ ਕਹਿ ਰਿਹਾ ਯਾਰ ਵੀ ਹਲੇ ਪਾਲਕੀ ਉੱਥੇ ਹੀ ਸੀ ਤਾਂ ਇੱਥੇ ਵੀ ਪਹੁੰਚ ਗਈ।
ਦੇਖੀ ਗਏ ਆਪਾਂ ਫਰਾਈ ਕਰਵਾ ਕੇ ਨਵੇੜ।
ਸਟਾਰਟ ਕਿੰਨੇ ਵਜੇ ਹੋਈ ਹੈ ਇੱਥੇ?
ਫਰਾਈ ਕਰ ਰਿਹਾ। ਇਹ ਆਪਣੀ ਨਹੀਂ ਹੈਗੀ,
ਇੱਥੇ ਆ ਕਿੰਨੇ ਵਜੇ ਗਏ ਸੀ ਪਹਿਲੀ?
ਮੈਂ ਉੱਤੇ ਰੱਖੀ ਸੀ ਨਾ ਪਹਿਲਾਂ।
ਉਹ ਆਪਣੀ ਥੋੜੀ ਆ। ਇਹ ਆਪਣੀ ਹੈ ਵੀਰੇ? ਠੀਕ।
ਲੈ ਗੁਰੂ ਲੈ, ਲੈ ਚਾਬੀ ਦੇ ਯਾਰ। ਕੋਈ ਭੈਣ ਚੋ 70-80 ਹਜ਼ਾਰ ਦਾ ਫੋਨ ਆਇਆ ਜੀ, 150 ਰੁਪਏ ਦੀ ਮੱਛੀ ਪਿੱਛੇ ਕੰਮ ਕਰਵਾ ਲੈਣਾ।
ਆ ਲੈ ਵੀਰੇ, ਪੈਸੇ ਕੱਟ ਲੈ। ਨਾ ਨਾ, ਸਾਈਡ ਤੇ ਹੀ ਆ।